ਹੈਲੋ ਦੋਸਤੋ, ਮੈਂ ਸੁਖਵਿੰਦਰ। ਅੱਜ ਆਪਾਂ ਬਣਾਵਾਂਗੇ ਬੇਬੀ ਗਲਵਜ਼, ਜੋ ਕਿ 3 ਤੋਂ 6 ਮੰਥ ਦੇ ਬੱਚੇ ਦੇ ਗਲਵਜ਼ ਆ ਸਕਦਾ ਹੈ। 3 ਤੋਂ 6 ਮਹੀਨਿਆਂ ਦੇ ਬੱਚੇ ਤੇ ਇਹ ਗਲਵਜ਼ ਆ ਸਕਦਾ ਹੈ। ਇਹਦੇ ਵਾਸਤੇ ਆਪਾਂ ਨੂੰ ਕ੍ਰੋਸ਼ੀਆ ਤੇ ਜੋ ਵੀ ਤੁਸੀਂ ਥ੍ਰੈਡ ਲੈਣਾ ਚਾਹੁੰਦੇ ਹੋ, ਉਹ ਤੁਸੀਂ ਲੈ ਸਕਦੇ ਹੋ। ਥ੍ਰੈਡ ਦੇ ਅਕੋਰਡਿੰਗ ਹੀ ਤੁਸੀਂ ਕ੍ਰੋਸ਼ੀਆ ਲੈਣਾ ਹੈ। ਇੱਕ ਆਪਾਂ ਨੂੰ ਸੀਜ਼ਰ ਚਾਹੀਦੀ, ਕੈਂਚੀ ਛੋਟੀ ਜਿਹੀ। ਤੇ ਹੁਣ ਆਪਾਂ ਕਰਦੇ ਹਾਂ ਸਟਾਰਟ। ਦੇਖੋ, ਹੁਣ ਆਪਾਂ ਸਟਾਰਟ ਕਰਦੇ ਹਾਂ 3 ਚੇਨ, ਤਿੰਨ ਚੇਨਾਂ, ਤਿੰਨ ਚੇਨ। ਫਸਟ ਚੇਨ ਦੇ ਵਿੱਚ ਉਹਨੂੰ ਟੱਚ ਕੀਤਾ ਤੇ ਸਿੰਗਲ ਸਟਿਚ ਨਾਲ ਆਪਾਂ ਇਹਨੂੰ ਸਟਾਰਟ ਕਰ ਲਿਆ। ਇਹਦੇ ਵਿੱਚ ਆਪਾਂ ਕਰਦੇ ਹਾਂ ਹੁਣ ਦੋ ਚੇਨ ਤੇ ਇਹਦੇ ਵਿੱਚ ਹੁਣ ਆਪਾਂ ਕਰਦੇ ਹਾਂ ਡਬਲ ਕ੍ਰੋਸ਼ੀਆ। ਡਬਲ ਕ੍ਰੋਸ਼ੀਆ ਆਪਾਂ ਇਸ 'ਚ ਪਾਵਾਂਗੇ। ਡਬਲ ਕ੍ਰੋਸ਼ੀਆ 1, ਡਬਲ ਕ੍ਰੋਸ਼ੀਆ 2। ਇੱਕ ਵਿਦ ਚੇਨਾਂ ਜਿਹੜੀਆਂ ਦੋ ਆਪਾਂ ਲਈਆਂ, ਇਹਦੇ ਵਿਦ 16 ਡਬਲ ਕ੍ਰੋਸ਼ੀਆ ਕਰਨੇ ਆ ਆਪਾਂ। 16 ਡਬਲ ਕ੍ਰੋਸ਼ੀਆ ਇਹਦੇ ਵਿੱਚ ਆਪਾਂ ਕਰਾਂਗੇ। ਜੇ ਅਗਰ ਇਹ ਵੱਡੇ ਬਣਾਉਣੇ ਚਾਹੁੰਦੇ ਹੋ, ਬੜੇ ਬਣਾਉਣਾ ਚਾਹੁੰਦੇ ਹੋ ਤੁਸੀਂ, ਤਾਂ ਇਹ 16 ਦੀ ਜਗ੍ਹਾ ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ ਡਬਲ ਕ੍ਰੋਸ਼ੀਆ। ਹੁਣ ਆਪਾਂ ਫਿਰ ਦੋ ਚੇਨਾਂ ਤੇ 16 ਡਬਲ ਕ੍ਰੋਸ਼ੀਆ ਹੋ ਗਏ ਸੀ, ਇਹ ਆਪਾਂ ਅਟੈਚ ਕਰ ਲਿਆ ਸੀ। ਤੇ ਹੁਣ ਆਪਾਂ ਹਰੇਕ ਦੇ ਵਿੱਚ 2 ਡਬਲ ਕ੍ਰੋਸ਼ੀਆ, 2 ਟਾਈਮ ਡਬਲ ਕ੍ਰੋਸ਼ੀਆ, ਬਸ ਹਰੇਕ ਦੇ ਵਿੱਚ ਆਪਾਂ ਦੋ ਡਬਲ ਕ੍ਰੋਸ਼ੀਆ ਕਰਨੇ ਆ। ਇਹ ਟੋਟਲ ਹੋ ਜਾਣਗੇ 32। ਜੇਕਰ ਵੱਡੇ ਬੱਚੇ ਦੇ ਬਣਾਉਣੇ ਤਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਨੀਚੇ ਤੋਂ। ਸਾਰੀ ਆਪਾਂ ਇੱਦਾਂ ਹੀ ਰੋ ਕੰਪਲੀਟ ਕਰ ਲੈਣੀ ਹੈ। 2 double crochet, 2 double crochet, 2 double crochet। ਦੇਖੋ, ਕੰਪਲੀਟ। ਇੱਦਾਂ ਹੀ ਆਪਾਂ ਸਾਰੀ ਰੋ ਕੰਪਲੀਟ ਕਰ ਲੈਣੀ ਆ। ਹੋ ਗਿਆ ਸਾਰੀ ਰੋ ਕੰਪਲੀਟ। ਫਿਰ ਆਪਾਂ ਅਟੈਚ ਕਰ ਲਈ, ਜਿਹੜੀ ਆਪਾਂ ਚੇਨ ਲਈ ਸੀ ਉਹਦੇ ਵਿੱਚ ਅਟੈਚ ਕਰ ਲੈਣੀ ਸਿੰਗਲ ਸਟਿਚ ਨਾਲ ਤੇ ਫਿਰ ਦੋ ਚੇਨ।
ਇੱਦਾਂ ਹੁਣ ਆਪਾਂ ਇਹ ਸਿੰਗਲ ਕ੍ਰੋਸ਼ੀਆ ਕਰਨਾ। ਇਹਦੇ ਵਿੱਚ 7 ਸਿੰਗਲ ਕ੍ਰੋਸ਼ੀਆ ਕਰਕੇ ਡਬਲ ਕ੍ਰੋਸ਼ੀਆ, ਸੌਰੀ, ਡਬਲ ਕ੍ਰੋਸ਼ੀਆ ਕਰਨੀ ਆਪਾਂ 7। ਫਿਰ ਇੱਕ ਸਟਿਚ ਦੇ ਵਿੱਚ 2 ਦੋ ਡਬਲ ਕ੍ਰੋਸ਼ੀਆ ਕਰਨੇ ਆ। ਦੋ ਡਬਲ ਕ੍ਰੋਸ਼ੀਆ ਕਰਕੇ ਫਿਰ 7 ਡਬਲ ਕ੍ਰੋਸ਼ੀਆ ਇੱਕ ਟਾਈਮ, ਫਿਰ ਦੋ ਗਾਹਾਂ, ਉਦੋਂ ਅੱਗੇ ਦੋ ਟਾਈਮ ਡਬਲ ਕ੍ਰੋਸ਼ੀਆ। 7 ਡਬਲ ਕ੍ਰੋਸ਼ੀਆ ਸਿੰਗਲ ਪਾਉਣੇ ਆ, ਫਿਰ ਇੱਕ ਥਾਂ 7 ਅੱਠਵੇਂ ਦੇ ਵਿੱਚ, 8 ਦੇ ਵਿੱਚ ਆਪਾਂ ਪਾਉਣਾ ਹੈਗਾ ਡਬਲ ਕ੍ਰੋਸ਼ੀਆ। ਇੱਦਾਂ ਹੀ ਆਪਾਂ ਇਹ 7 ਡਬਲ ਕ੍ਰੋਸ਼ੀਆ ਸਿੰਗਲ ਅਤੇ ਇੱਕ 2 ਟਾਈਮ ਡਬਲ ਕ੍ਰੋਸ਼ੀਆ ਕਰਨਾ। ਇਹ ਸਾਰੀ ਰੋ ਐਂ ਕੰਪਲੀਟ ਕਰ ਲੈਣੀ ਹੈ ਆਪਾਂ। ਸਾਰੀ ਰੋ ਦੇ ਵਿੱਚ ਇੱਦਾਂ ਹੀ ਆਪਾਂ ਕਰਨਾ। ਬਹੁਤ ਆਸਾਨ ਇਹ ਬਣਾਉਣਾ, ਤੁਸੀਂ ਟਰਾਈ ਜ਼ਰੂਰ ਕਰੋ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਹੀ ਸਾਰੀ ਰੋ ਆਪਾਂ ਕੰਪਲੀਟ ਕਰਨੀ ਹੈ। ਇਹ ਹੋ ਗਈ ਕੰਪਲੀਟ। ਹੁਣ 2 ਚੇਨ, ਦੋ ਚੇਨਾਂ ਅਤੇ ਡਬਲ ਕ੍ਰੋਸ਼ੀਆ। ਹੁਣ ਸਾਰੀ ਰੋ ਇਹ ਆਪਣੀ ਡਬਲ ਕ੍ਰੋਸ਼ੀਏ ਦੀ ਜਾਊਗੀ ਸਾਰੀ। ਜਿੰਨਾ ਤੁਸੀਂ ਲੰਬਾ ਬਣਾਉਣਾ ਚਾਹੁੰਦੇ ਹੋ, ਉਨਾ ਹੀ ਲੰਬਾ ਬਣਾ ਸਕਦੇ ਹੋ ਉਹਨੂੰ। ਇਹਦੇ ਵਿੱਚ ਮੈਂ 10 ਲਾਈਨਾਂ ਬਣਾਈਆਂ ਹੈਗੀਆਂ ਡਬਲ ਕਰੋਸ਼ੀਏ ਦੀਆਂ, 10 ਲਾਈਨ ਇੱਦਾਂ ਹੀ ਬਣਾਈ ਹੈ ਇਹ। ਆਹ ਦੇਖੋ, 10 ਲਾਈਨਾਂ ਮੇਰੀਆਂ ਕੰਪਲੀਟ ਹੋ ਚੁੱਕੀਆਂ, 10ਵੀਂ ਲਾਈਨ ਹੈਗੀ।
ਤੁਸੀਂ ਆਪਦੇ ਅਕੋਰਡਿੰਗ ਵੀ ਰੱਖ ਸਕਦੇ ਹੋ, ਜ਼ਿਆਦਾ ਵੱਡਾ ਵੀ ਕਰ ਸਕਦੇ ਹੋ ਅਤੇ ਛੋਟਾ ਵੀ। ਦੇਖੋ, ਕੰਪਲੀਟ ਹੋ ਗਿਆ। ਦੇਖੋ, ਹੁਣ ਆਪਾਂ ਇਹਦਾ ਉੱਪਰ ਜਿੱਦਾਂ ਬਾਰਡਰ ਬਣਿਆ ਹੋਇਆ ਹੁੰਦਾ ਹੈ ਆਪਣੇ, ਇੱਦਾਂ ਉੱਪਰ ਬਾਰਡਰ ਬਣਾ ਲੈਣਾ। ਦੋ ਚੇਨਾਂ, 3 chain, 3 chain, double crochet, front side double crochet ਕਰਨਾ ਹੈ। ਕਰੋਸ਼ੀਏ ਨੂੰ ਪਿੱਛੋਂ ਦੀ ਪਾ ਕੇ ਅੱਗੋਂ ਦੀ ਨਿਕਾਲ ਦੇਣਾ, ਜੋ ਕਿ ਫਰੰਟ ਸਾਈਡ ਡਬਲ ਕ੍ਰੋਸ਼ੀਆ ਹੁੰਦਾ ਹੈ। ਹੁਣ ਬੈਕ ਸਾਈਡ ਦੋ ਡਬਲ ਕਰੋਸ਼ੀਏ ਬੈਕ ਸਾਈਡ ਕਰਨੇ ਆਪਾਂ, front side and back side double crochet। ਇੱਕ ਤਰ੍ਹਾਂ ਦਾ ਬਾਰਡਰ ਬਣ ਜੂਗਾ, ਜਿਵੇਂ ਆਪਾਂ ਬਾਰਡਰ ਨਹੀਂ ਬਣਾਉਂਦੇ ਹੈਗੇ ਕੋਟੀ ਸਵੈਟਰ ਦੇ, ਇੱਦਾਂ ਦਾ ਹੀ ਬਾਰਡਰ ਬਣ ਜਾਂਦਾ ਹੈ। ਦੋ ਫਰੰਟ ਸਾਈਡ ਐਂਡ ਦੋ ਬੈਕ ਸਾਈਡ। ਦੋ ਫਰੰਟ ਸਾਈਡ ਐਂਡ ਦੋ ਬੈਕ ਸਾਈਡ ਡਬਲ ਕਰੋਸ਼ੀਏ। ਆ ਦੇਖੋ, ਮੈਂ ਦੋ ਰੋ ਕੰਪਲੀਟ ਕਰ ਲਈਆਂ। ਇਹ ਆਪਾਂ ਦੋ ਰੋ ਸਮਝ ਲਓ ਹੋ ਜਾਂਦੀਆਂ ਹੈਗੀਆਂ। ਨੀਚੇ ਵਾਲੀ ਲਾਈਨ ਵੀ ਥੋੜ੍ਹਾ ਜਿਹਾ ਦਿਸਣ ਲੱਗ ਜਾਂਦੀ ਹੈਗੀ। ਫਿਰ ਆਪਾਂ ਪੰਜ ਪੰਜ ਲਾਈਨਾਂ ਬਣਾਉਣੀਆਂ ਹੈਗੀਆਂ, ਇਹ ਪੰਜ ਰੋ ਕੰਪਲੀਟ ਕਰਨੀ ਹੈ ਇਹ ਆਪਾਂ ਇੱਦਾਂ ਹੀ, ਦੋ ਫਰੰਟ ਸਾਈਡ, ਦੋ ਬੈਕ ਸਾਈਡ। ਆ ਦੇਖੋ, ਇਹ ਕੰਪਲੀਟ ਹੋ ਗਈਆਂ ਮੇਰੀਆਂ ਪੰਜ ਲਾਈਨਾਂ। ਫਿਰ ਉੱਪਰ ਆਪਾਂ ਇੱਕ ਚੇਨ ਤੇ ਸਿੰਗਲ ਸਟਿਚ, ਇੱਕ ਚੇਨ ਨੀਚੋਂ ਦੀ ਪਾ ਕੇ ਇੱਕ ਸਿੰਗਲ ਸਟਿਚ, ਇੱਕ ਚੇਨ, ਇੱਕ ਸਿੰਗਲ ਸਟਿਚ, ਇੱਕ ਚੇਨ, ਇੱਕ ਸਿੰਗਲ ਸਟਿਚ।
ਇੱਕ ਚੇਨ, ਇੱਕ ਸਿੰਗਲ ਸਟਿਚ, ਇੱਕ ਚੇਨ, ਇੱਕ ਸਿੰਗਲ ਸਟਿਚ, ਇੱਕ ਚੇਨ, ਇੱਕ ਸਿੰਗਲ ਸਟਿਚ। ਇੱਦਾਂ ਹੀ ਆਪਾਂ ਕੰਪਲੀਟ ਕਰ ਲੈਣਾ। ਇਹ ਮੈਂ ਫਸਟ ਪਾਰਟ ਬਣਾਇਆ ਹੈ, ਦੋ ਸ਼ੂ ਬਣਾਉਣੀ ਹੈ ਬੇਬੀ ਦੇ, ਬੇਬੀ ਸ਼ੂਜ਼। ਸੈਕਿੰਡ ਮੇਰੀ ਵੀਡੀਓ ਬੇਬੀ ਸ਼ੂਜ਼ ਦੀ ਆਊਗੀ, ਜੋ ਫਿਰ ਥਰਡ ਜਿਹੜੀ ਆਊਗੀ ਉਹ ਇੱਕ ਕੈਪ ਦੀ ਆਊਗੀ, ਥਰਡ ਪਾਰਟ ਆਊਗਾ। ਇਹ ਮੈਂ ਤਿੰਨ ਬਣਾਈਆਂ ਹੈਗੀਆਂ ਵੀਡੀਓ। ਇਹ ਬੱਚੇ ਦੇ ਗਲਵਜ਼ ਹੋ ਗਏ ਐਂਡ ਸੈਕਿੰਡ ਪਾਰਟ ਸ਼ੂਜ਼ ਹੋ ਜਾਣਗੇ ਬੱਚੇ ਦੇ, ਬੇਬੀ ਸ਼ੂਜ਼। ਇੱਦਾਂ ਸਾਰੀ ਰੋ ਕੰਪਲੀਟ ਹੋ ਗਈ। ਕੰਪਲੀਟ ਹੋ ਗਿਆ। ਇੱਥੇ ਆਪਾਂ ਥੋੜ੍ਹਾ ਥ੍ਰੈਡ ਵੱਧ ਕੱਟ ਲੈਣਾ ਹੈਗਾ, ਜੋ ਕਿ ਪਿੱਛੇ ਨੂੰ ਆਪਾਂ ਕ੍ਰੋਸ਼ੀਏ ਦੇ ਨਾਲ ਹੀ ਪਿੱਛੇ ਨੂੰ ਵੀ ਉਹ ਕਰ ਦੇਣਾ ਹੈਗਾ, ਵਿੱਚ ਪਾ ਦੇਣਾ ਹੈਗਾ। ਕੋਈ ਸੂਈ ਨਾਲ ਵੀ ਵਿੱਚ ਲੁਕੋ ਜਾਂਦਾ ਹੈਗਾ, ਮੈਂ ਜ਼ਿਆਦਾਤਰ ਕ੍ਰੋਸ਼ੀਏ ਨਾਲ ਹੀ ਕਰਦੀ ਹਾਂ, ਉਹ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੇ ਗਿਆ ਥ੍ਰੈਡ। ਜੋ ਹੁਣ ਥੋੜ੍ਹਾ ਵੱਧ ਹੈਗਾ, ਇਹਨੂੰ ਸੀਜ਼ਰ ਨਾਲ ਕਟਿੰਗ ਕਰ ਦੂੰਗੀ। ਦੇਖੋ, ਕੰਪਲੀਟ ਹੋ ਗਿਆ ਆਪਣਾ। ਇਹਦੇ ਵਿੱਚ ਇੱਕ ਆਪਾਂ ਡੋਰੀ ਪਾਉਣੀ ਹੈ। ਹੁਣ ਆਪਾਂ ਬਣਾਵਾਂਗੇ ਡੋਰੀ। ਸਿੰਗਲ ਚੇਨ ਕਰਨੀ ਹੈ ਬਰੀਕ ਕਰੋਸ਼ੀਏ ਨਾਲ ਸਿੰਗਲ ਚੇਨ। ਮੈਂ 100 ਚੇਨ ਕੀਤੀ ਹੈ, 100 ਚੇਨ। ਅਤੇ ਜੋ ਕਿ ਜਿਹੜੀ ਨੀਚੇ ਸਭ ਤੋਂ ਫਸਟ ਜਿੱਥੋਂ ਆਪਾਂ ਸਟਾਰਟ ਕੀਤਾ ਸੀਗਾ ਇਹ ਫਰੰਟ ਵਾਲਾ ਕ੍ਰੋਸ਼ੀਆ ਐਂਡ ਬੈਕ ਕ੍ਰੋਸ਼ੀਆ, ਉਹਦੇ ਵਿੱਚੋਂ ਦੀ ਦੋ ਅੱਗੇ ਦੀ, ਦੋ ਪਿੱਛੋਂ ਦੀ ਕਰਕੇ ਇਹ ਡੋਰੀ ਟਪਾ ਦੇਣੀ। ਉਹ ਮੈਂ ਵੀਡੀਓ ਬਣਾਈ ਨਹੀਂ, ਭੁੱਲ ਗਈ। ਇੱਦਾਂ ਇਹ ਡੋਰੀ ਵਿੱਚ ਇਹਦੇ ਵਿੱਚ ਪੈ ਜੂਗੀ, ਜੋ ਕਿ ਬੇਬੀ ਦੇ ਗਲਵਜ਼ ਉਤਰਦਾ ਨਹੀਂ ਹੈਗਾ ਜੇ ਆਪਾਂ ਬੰਨ੍ਹ ਦਈਏ ਤਾਂ ਡੋਰੀ ਨਾਲ। ਆ ਦੇਖੋ, ਵਿੱਚ ਡੋਰੀ ਪਾਤੀ। ਇਹਦੇ ਵਿੱਚ ਇੱਕ ਇੱਕ ਮੋਤੀ ਵੀ ਪਾਉਣਾ ਹੈ, ਹਜੇ ਮੈਨੂੰ ਬਿਲਕੁਲ ਨਾਲ ਦਾ ਮੋਤੀ ਮਿਲਿਆ ਨਹੀਂ ਹੈਗਾ। ਮੈਂ ਕਿਹਾ ਮਾਰਕੀਟ ਜਾ ਕੇ ਲਿਆ ਕੇ ਪਾਉਂਗੀ। ਆ ਦੇਖੋ, ਕਿੰਨੇ ਸੋਹਣੇ ਗਲਵਜ਼ ਬਣ ਗਏ। ਅਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ, ਜੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। Thank you, bye bye.